ਤੁਹਾਡੇ ਪਰਿਵਾਰ ਦੇ ਜੀ ਫੋਟੋ ਦੀ ਛੱਤ ਦੇ ਘਰ ਨੀਚੇ ਤੁਸੀਂ ਹੋਏ ਕਿ ਇਸ ਤਰ੍ਹਾਂ ਕਰਦਾ ਹਾਂ ਸਾਡੇ ਨਾਲ ਮੀਂਹ ਪੈਂਦਾ ਹੈ ਰਾਤੀ ਤੇ ਚਲੋ ਰਾਤੀ ਅਸੀਂ ਆਪਣੇ ਤਾਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸੋਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਤੇ ਰਿਕਸ਼ੇ ਤੋਂ ਬਾਅਦ ਚਮੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਤੇ ਤੇ ਮੈਨੂੰ ਹੁਣ ਫੋਨ ਆਇਆ ਨਾ ਵੀ ਤੁਹਾਡੀ ਛੱਤ ਡਿੱਗ ਪਈ ਤੇ ਮੈਂ ਮਾਲੇਵਾਲ ਹਾਂ ਮਾਲੇਵਾਲੋਂ ਮੈਂ ਫੁੱਲ ਸਪੀਟੇ ਰਖਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ ਹਾਂਜੀ 7 ਕਿਲੋਮੀਟਰ ਫੁੱਲ ਸਪੀਟੇ ਤੇ ਛੱਤ ਡਿੱਗ ਪਈ ਮੈਨੂੰ ਪਤਾ ਨਹੀਂ ਲੱਗਾ ਮੈਂ ਫੁੱਲ ਸਪੀਟੇ ਆਇਆ ਜੇ ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚ ਪੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ ਇਹ ਨਹੀਂ ਸ਼ੁਕਰ ਬੜਾ ਵੀ ਬੱਚੇ ਬਚਾਤੇ ਮੇਰੇ ਇਹ ਨਹੀਂ ਮੈਂ ਤੁਹਾਨੂੰ ਆਦ ਕਰਦਾ ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ ਮੇਰੇ ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ ਉਹਨਾਂ ਦੇ ਇੱਕ ਦੋਤੀ ਆ ਅੱਛਾ ਤਿੰਨ ਬੱਚੇ ਤੇ ਤੁਹਾਡੇ ਨੇ ਹਾਂਜੀ ਦੋ ਦੋ ਸੀਰੀਅਸ ਆ ਇੱਕ ਤੇ ਚਲੋ ਠੀਕ ਆ ਤੇ ਨਾਲ ਦੀ ਮੇਰੀ ਤੇ ਜ਼ਿਆਦਾ ਸਾਟ ਆ ਠੀਕ ਆ ਜੀ ਸੰਦੀਪ ਕੌਰ ਇੱਕ ਦਾ ਨਾਮ ਮੁੰਡੇ ਦਾ ਨਾਮ ਰਮਾਨ ਆ ਤੇ ਨਾ ਕੁੜੀ ਦਾ ਨਾਂ ਹੈ ਨੰਨੂ ਕਹਿੰਨੇ ਉਹਦਾ ਸੁਨੀਤ ਕੌਰ ਆ ਤੀਸਰੇ ਦਾ ਗਜਸਮਾਨ ਉਹਦਾ ਨਾਂ ਦਾ ਨਹੀਂ ਉਹਦਾ ਨਾਂ ਦਾ ਨਹੀਂ ਮੈਨੂੰ ਪਤਾ ਆਲਿਆ ਆਲਿਆ ਕਿੰਨੀ ਕਿੰਨੀ ਉਮਰ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ ਹੈਗੀ ਜੇ 4 ਸਾਲ 3.5 ਸਾਲ ਇੱਕ ਦੀ ਹੈਗੀ 7 ਸਾਲ ਇੱਕ ਹੈਗਾ 9 ਸਾਲਿਆਂ ਦਾ ਤੇ ਇੱਕ ਹੈਗੀ 1.5 ਸਾਲ ਦੀ ਜਿਹੜੀ ਮੇਰੀ ਦੋਤੀ ਆ ਤੇ ਆ ਹੀ ਆਪਣੀ ਦਰਾਨੀ ਦੇ ਘਰ ਸੌਂਗੇ ਆ ਜਾ ਕੇ ਫਰ ਅੱਜ ਮੈਂ ਸਵੇਰ ਦੀ ਘਰੇ ਆ ਗਈ ਮੈਂ ਚਲ ਸਵੇਰੇ ਕਿਹੜੀ ਕੋ ਗੱਲ ਹੋਣੀ ਨਹੀਂ ਹਟ ਗਿਆ ਵਾ ਅਸੀਂ ਸੇਰਦੇ ਅੱਜ ਗਲੀ 'ਚ ਹੀ ਰਹੇ ਆ ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ ਮੈਂ ਹੁਣੇ ਹੀ ਅੰਦਰ ਗਈ ਹੀ 5 ਮਿੰਟ ਹੀ ਇਹਨਾਂ ਪਤਾ ਸੀ ਵੀ ਕੰਮ ਹਾਂਜੀ ਹਾਂਜੀ ਪਤਾ ਸੀ ਸਵੇਰ ਦੀ ਮੈਂ ਘਰੋਂ ਬਾਹਰ ਹੀ ਆ ਅੱਜ ਮੇਰੀ ਦਵਾਰਾਨੀ ਇਹ ਗਲਤੀ ਕਰਾ ਕੇ ਅੰਦਰ ਨਹੀਂ ਵੜੇ ਇੱਕ ਵਾਰੀ ਵੀ ਹੁਣ 5 ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵੇਲੇ ਸਾਡੇ ਉੱਤੇ ਦੜਾਹ ਕਰਦੀ ਛੱਤ ਡੇਗ ਪਈ ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ ਮੈਂ ਕਿੱਥੇ ਹਾਂ ਜੀ ਪਿੰਡ ਵਾਲਿਆਂ ਨੇ ਕੱਢਿਆ ਕਿਸ ਨਾਲ ਹਾਂ ਜੀ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ 25 ਰੁਪਏ ਕਿਉਂ ਸੀ ਇਹ ਮਰਾਂ ਹਾਂ ਜੀ ਨਹੀਂ ਮਿੱਟੀ ਦੇ ਵਿੱਚੋਂ ਕੱਢੇ ਬੱਚੇ ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੋਟ-ਪੋਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਜਦੋਂ ਡਿੱਗੀ ਹਾਂ ਮੈਂ ਲੱਤ ਮੇਰੀ ਖੂਬੀ ਹੀ ਛੱਤ ਦੇ ਥੱਲੇ ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ 'ਚ ਕਿਸੇ ਨੂੰ ਪਤਾ ਲੱਗ ਜੇ ਪਾਰਾਂਨ ਕਿ ਮੈਂ ਡਿੱਗ ਪਈ ਬਾਅਦ ਚ ਮੈਂ ਬਿਹੋਸ਼ ਹੋ ਗਈ ਆ ਗਲੀ ਵਿੱਚ ਖੂਨ ਜ਼ਿਆਦਾ ਵਗਦਾ ਈ ਸਿਰ 'ਚ ਫੇਰ ਨਹੀਂ ਮੈਨੂੰ ਕੋਈ ਹੋਸ਼ ਰਹੀ ਰਾਜ ਉਹ ਕਿਤੇ ਦਰਦ ਨਹੀਂ ਹੈ ਸਾਹ ਤੇਖਦੀਏ ਸਾਡੇ ਟੈਂਟ 'ਤੇ ਹੁੰਦਾ ਸਾਡੇ ਪਰਿਵਾਰਕ ਮੈਂਬਰ ਹੀ ਅੱਲੇ ਕਿਸ ਤਰ੍ਹਾਂ ਇਹ ਕਰਨਾ ਹੋਈ ਹਾਂਜੀ ਪਾਜੀ ਮੈਂ ਉਹ ਔਨ ਦੀ ਦੁਕਾਨ ਵਾਲ ਨੂੰ ਤੇ ਜਦੋਂ ਜਕਦਮ ਖੜਾਕ ਹੋਇਆ ਨਾ ਤੇ ਛੇਤੀ ਛੇਤੀ ਭੱਜੇ ਤੇ ਇੱਕਦਮ ਜਾਣੇ ਵੀ ਰੋਂਦਾ ਪਿਆ ਹੀ ਵੀ ਰੋਂ ਕਲਪਨਦਾ ਪਿਆ ਤੇ ਸਾਰੇ ਮਤਲਬ ਆਏ ਪਿੰਡ ਦੇ ਤੋਂ ਨਾ ਕੰਡੇ ਬਾਹਰ ਕਿੱਦ ਕਿੱਦ ਕਿੰਨੇ ਕਮਰੇ ਦੇ ਰਿਵਤ ਕਿੰਨੇ ਦੀ ਪੰਜ ਜੀ ਇੱਕ ਦੋ ਤਿੰਨ ਹੀ ਸਾਡੀ ਆਈ ਤੇ ਤਿੰਨੇ ਦੇ ਬੱਚੇ ਬੱਚਿਆਂ ਦੀ ਉਮਰ ਵੱਡੇ ਇੱਕ ਸਾਲ ਦੇ ਬੱਚੇ ਆ ਇਹਨਾਂ ਨੂੰ ਬਾਹਰ ਪਾਲਦੀ ਹੈ ਗੁੜੀਆ 10 ਸਾਲ ਦੀ ਜੇ ਅਰਮਾਨ ਅਰਮਾਨ 7 ਸਾਲ ਦਾ ਬੱਚੀ ਛੋਟੀ ਹੈ ਕਹਿੰਦਾ ਹਾਂਜੀ ਛੋਟੇ ਫਿਰ ਕਿਸ ਤਰ੍ਹਾਂ ਬਾਹਰ ਕੱਢੀ ਕੀ ਆ ਤੇ ਫੇਤ ਕੇ ਪਿੰਡ ਵਾਲਿਆਂ ਨੇ ਕੱਢੇ ਜੀ ਬਾਹਰ ਪੁੱਟ ਪੁੱਟ ਕਾਂਜੀ ਆ ਸਾਰੇ ਹੀ ਖਾ ਦਾ ਫੇਟ ਹਾਂ ਜੀ ਲੱਭੇ ਗਏ ਕੀ ਗੱਲ ਹੋਈ ਸੀ ਇਹ ਜਦੋਂ ਇਹਨਾਂ ਆ ਕਰਦੇ ਲਾਗੇ ਖਲੋਤੇ ਹਾਂ ਚੱਕ ਦਾ ਮਛਤ ਡਿੱਗੀ ਆ ਤੇ ਪੰਜ 4 ਦੇ ਪੰਜ 6 ਮੈਂਬਰ ਹੀ ਠੀਕ ਆ ਇੱਕ ਮੇਰੀ ਦਰਾਣੀ ਸੀ ਤੇ ਤਿੰਨ ਹੈਗੇ ਹੀ ਇੱਕ ਮੇਰੀ ਦੋਤੀ ਤੇ ਬਾਕੀ ਹੈਗੇ ਹੀ ਮੇਰੇ ਮਤਲਬ ਇਹਨਾਂ ਦੇ ਬੱਚੇ ਹੀ ਤਿੰਨ ਤੇ ਤਿੰਨੇ ਮਤਲਬ ਬੜੇ ਔਖੇ ਮਤਲਬ ਲੋਕਾਂ ਨੇ ਆਣ ਕੇ ਕੱਢਿਆ ਇਕਦਾਂ ਹੀ ਤੇ ਸਾਰੇ ਸਾਰੀ ਇਕੱਠੀ ਡਿੱਗ ਪਈ ਆ ਤੇ ਬੱਚੇ ਸਾਮਗੇ ਤੇ ਮਤਲਬ ਇੱਕ ਦੋ ਬੱਚਿਆਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਤੇ ਇੱਕ ਬੱਚਾ ਜਿਹੜਾ ਨਾ ਉਹਨੂੰ ਮਤਲਬ ਠੀਕ ਜਾਈ ਉਹਨੂੰ ਇੰਨੀ ਸੱਟ ਨਹੀਂ ਲੱਗੀ ਹੈਗੀ ਜਾਨਕਿ ਤਿੰਨ ਬੱਚਿਆਂ ਨੂੰ ਹਾਂਜੀ ਤੇ ਜਿਹੜੀ ਉਹਨਾਂ ਦੀ ਮੰਮੀ ਆ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਈ ਵਿਚਾਰੇ ਹਾਂਜੀ ਫਿਰ ਕਿਸ ਤਰ੍ਹਾਂ ਪਿੰਡ ਵਾਲਿਆਂ ਦੇ ਸਹਿਯੋਗ ਹਾਂਜੀ ਹਾਂਜੀ ਪਿੰਡ ਵਾਲਿਆਂ ਨੇ ਉਹਨਾਂ ਬਹੁਤ ਸਾਥ ਦਿੱਤਾ ਸਾਡਾ ਉਹ ਨਾ ਉਸ ਟਾਈਮ ਤੇ ਲੱਗੇ ਹੁੰਦੇ ਤਾਂ ਸਾਡਾ ਪਛਾਣ ਨਹੀਂ ਹੀ ਹੈਗਾ ਮੇਰਾ ਨਾਂ ਸੁਨੀਤਾ ਹੈ ਮੈਂ ਘਰੋਂ ਆਉਂਦੀ ਡਾਕਟਰ ਦੀ ਦੁਕਾਨ ਤੇ ਦਵਾਈ ਲੈਣ ਤੇ ਜਦੋਂ ਮੈਂ ਅੱਗੇ ਆਈ ਆ ਤੇ ਛਾਤ ਜਦੋਂ ਡਿੱਗੀ ਆ ਤੇ ਵੇਖਿਆ ਕਿ ਬੱਚਿਆਂ ਨੂੰ ਪੁੱਟ ਪੁੱਟ ਕੇ ਗੱਡਣ ਡੇ ਥੱਲੋਂ ਤੇ ਇਹਨਾਂ ਦੀ ਮੰਮੀ ਬਿਹੋਸ਼ ਹੋਈ ਗਲੀ 'ਚ ਡਿੱਗੀ ਆ ਤੇ ਇਹ ਛੋਟੀ ਬੱਚੀ ਹੈ ਵਾਂਡੇ ਆਈ ਤੇ ਇਹਨੂੰ ਲਾਸਟ ਤੇ ਕੱਢਿਆ ਬੜਾ ਘਬਰਾਏ ਸਭ ਘਬਰਾਏ ਬੱਚੀ ਲੱਭਦੀ ਨਹੀਂ ਤੇ ਤਿੰਨਾਂ ਜਣਿਆਂ ਨੇ ਜਦੋਂ ਛੱਤ ਫੋਲੀ ਆ ਤੇ ਇਹਦੀ ਮੜੀ ਜੀ ਆਵਾਜ਼ ਆਈ ਆ ਫਿਰ ਉਹਨਾਂ ਨੇ ਚੁੱਕ ਕੇ ਬਾਹਰ ਲਿਆਂਦੀ ਆ ਕੱਢੀ ਆ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗੀਆਂ ਵੇਖੇ ਨਹੀਂ ਜਾਂਦੇ ਆ ਸਰ ਇਹ ਜਿਹੜੀ ਪਿੰਡ ਦੇ ਵਿੱਚ ਘਟਨਾ ਵਾਪਰੀ ਆ ਪਿੰਡੀ ਪਿੰਡ ਦੇ ਵਿੱਚ ਫਟੇਗੜ ਚੂਰੀਆਂ ਚ ਤੇ ਇਹ ਸਾਡੇ ਬਿਲਕੁਲ ਗਵਾਂਢ ਦੇ ਤੇ ਉਸ ਆਦਮੀ ਦਾ ਨਾਮ ਰਿੰਕੂ ਆ ਤੇ ਉਹਦੀ ਪਤਨੀ ਤੇ ਉਹਦੇ ਬੱਚੇ ਘਰ ਦੇ ਵਿੱਚ ਬੈਠੇ ਪਏ ਸੀ ਕੱਲ ਬਰਸਾਤ ਬਹੁਤ ਤੇਜ਼ ਹੋਈ ਆ ਉਸ ਦੇ ਕਾਰਨ ਹਾਲਾਤ ਜਿਹੜੀ ਸੀ ਕਮਰੇ ਦੀ ਖਸਤਾ ਸੀ ਤੇ ਛੱਤ ਡਿੰਗ ਪਈ ਤੇ ਉਹਦੇ ਵਿੱਚ ਤਿੰਨ ਬੱਚੇ ਚਾਰ ਬੱਚੇ ਸੌਰੀ ਚਾਰ ਬੱਚੇ ਨੇ ਤੇ ਇੱਕ ਔਰਤ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਪਰਿਵਾਰ ਜਿਹੜਾ ਕਰਦਾ ਅਗੂ ਆ ਉਹ ਰਿਕਸ਼ਾ ਚਲਾਉਂਦਾ ਹੈ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਦਾਨੀ ਸੱਜਣ ਨੇ ਇਹਨਾਂ ਦੀ ਮਦਦ ਦੇ ਵਾਸਤੇ ਅੱਗੇ ਆ ਮਿਹਰਬਾਨੀ ਕੀ ਕਹਿਣਾ ਚਾਹੁੰਦੇ ਗਰੀਬ ਪਰਿਵਾਰ ਨਾਲ ਤੱਕਾ ਹੋਇਆ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ ਅੱਜ ਤੱਕ ਇਹਨਾਂ ਦੇ ਜੋ ਕੋਠੇ ਦੇ ਪੈਸੇ ਆਣੇ ਚਾਹੀਦੇ ਸੀ ਜੋ ਸਰਕਾਰ ਦੀਆਂ ਅਧਿਅਤਾਂ ਦੇ ਮੁਤਾਬਕ ਜੋ ਇਹਨਾਂ ਦਾ ਹੱਲ ਹੋਣਾ ਚਾਹੀਦਾ ਸੀ ਨਹੀਂ ਹੋਇਆ ਤਾਂ ਅੱਜ ਇਹ ਘਟਨਾ ਵਾਪਰ ਗਈ ਆ ਹੋਰ ਵੀ ਪਿੰਡਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਬੜੇ ਘਰ ਨੇ ਐਸੇ ਜਿਨ੍ਹਾਂ ਦੇ ਕੋਠੇ ਦੇ ਪੈਸੇ ਨਹੀਂ ਆਏ ਕਿਉਂਕਿ ਅੱਜ ਜੇ ਅਗਰ ਸਰਵਾ ਕਰਕੇ ਵੇਖਿਆ ਜਾਏ ਤੇ ਕਾਫੀ ਲੋਕਾਂ ਨੇ ਕਾਗਜ਼ੀ ਭਰੇ ਹੋਏ ਨੇ ਘਰਾਂ ਦੇ ਵਿੱਚ ਤੇ ਕਾਫੀ ਲੋਕਾਂ ਦੀ ਹਾਲਾਤਾਂ ਛੱਤਾਂ ਦੀਆਂ ਇਦਾਂ ਦੀਆਂ ਹੀ ਨੇ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਟਨਾ ਪਿੰਡੀ ਪਿੰਡੇ ਦੇ ਵਿੱਚ ਹੋ ਚੁੱਕੀ ਆ ਔਰ ਇਸ ਨਾਲ ਇਸ ਵਿੱਚ ਜੋ ਭੈਣ ਆ ਬਹੁਤ ਜ਼ਿਆਦਾ ਜ਼ਖਮੀ ਆ ਔਰ ਭੈਣ ਦਾ ਮੈਨੂੰ ਲੱਗਦਾ ਜਦੋਂ ਸਿਰ ਦੇ ਵਿੱਚ ਵੀ ਆ ਕਾਫੀ ਸੱਟ ਹੈ ਗਈ ਹੈ ਉਹ ਛੋਟੇ ਬੱਚੇ ਨੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਔਰ ਮੇਰੀ ਇੱਕ ਕੌਮ ਦੇ ਨਾਤੇ ਮੇਰੇ ਮੁਸੀਬਰਾ ਨੇ ਅਸੀਂ ਇਸ ਜਗ੍ਹਾ ਤੇ ਇਹਨਾਂ ਕੋਲ ਪਹੁੰਚੇ ਆ ਔਰ ਸਾਡੇ ਕੋ ਜਿੰਨੀ ਵੀ ਇਹਨਾਂ ਦੀ ਮਦਦ ਹੋਏਗੀ ਕੀਤੀ ਜਾਏਗੀ ਔਰ ਆਪਾਂ ਜਿੰਨੇ ਵੀ ਸਰਕਾਰੀ ਅਹੁਦੇ ਤੇ ਬੈਠੇ ਹੋਏ ਮੁਲਾਜ਼ਮ ਨੇ ਜੋ ਇਸ ਯੋਜਨਾ ਦੇ ਹਿੱਸੇ ਦੇ ਵਿੱਚ ਨੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਦੇ ਡਾਕੂਮੈਂਟ ਇਹਨਾਂ ਕੋਲ ਆਂਦੇ ਨੇ ਉਹ ਜ਼ਰੂਰ ਉਹਨਾਂ ਲੋਕਾਂ ਦਾ ਹਾਲ ਕਰੇ ਤਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਕਿਸੇ ਨਾਲ ਵਾਪਰ ਸਕੇ ਅੱਜ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ ਪਰ ਚਲੋ ਖੁਦਾ ਦਾ ਫਜ਼ਲ ਆ ਕਿ ਇਹ ਸਾਰੇ ਠੀਕ ਨੇ ਔਰ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਇਹਨਾਂ ਦੀ ਕਿ ਇਹਨਾਂ ਨੂੰ ਉਸ ਮਲਬੇ ਦੇ ਵਿੱਚੋਂ ਕੱਢਿਆ ਇਹਨਾਂ ਨੂੰ ਔਰ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਏ ਨੇ ਪਰ ਫਿਰ ਵੀ ਇਸ ਫੈਮਿਲੀ ਨੂੰ ਹੈਲਪ ਦੀ ਬਹੁਤ ਸਾਰਾ ਜ਼ਰੂਰਤ ਹੈ ਔਰ ਅਸੀਂ ਵੀ ਇਸ ਜਗ੍ਹਾ ਤੇ ਆਏ ਇਹਨਾਂ ਦੀ ਹੈਲਪ ਕਰਨ ਵਾਸਤੇ ਔਰ ਧੰਨਵਾਦ ਕਰਨੀ ਬਾਤ ਸਭ ਤੁਹਾਡਾ ਜੋ ਤੁਸੀਂ ਵੀ ਇਸ ਜਗ੍ਹਾ ਤੇ ਆਏ ਥੈਂਕ ਯੂ ਸੋ ਮੱਚ ਜੀ